ਉਹ ਤਾਂ ਜੀ ਕਮਾਲ ਹੋ ਗਈ। ਮੈਂ ਕੁਦਰਤ ਦਾ ਮਤਲਬ ਮੈਂ ਲਾ ਲਓ ਵੀ ਕੁਦਰਤੀ ਕਹਿ ਦਿੰਦੇ ਜਿਹਨੂੰ ਆਪਾਂ, ਇਸੇ ਤਰ੍ਹਾਂ ਹੀ ਮਤਲਬ ਉਹ ਦੋਨੋਂ ਸ਼ਖਸ ਜਿਹੜੇ ਪ੍ਰੈਸ ਕਾਨਫਰੰਸ ਦੇ ਵਿੱਚ ਬਰਾਬਰ ਬੈਠੇ ਸੀਗੇ, ਗਿਆਨੀ ਹਰਪ੍ਰੀਤ ਸਿੰਘ ਜੀ ਤੇ ਉਹਨਾਂ ਦੇ ਨਾਲ ਹੀ ਗੋਬਿੰਦ ਸਿੰਘ ਲੌਂਗੋਵਾਲ। ਸੋ ਮੈਂ ਉਹਨਾਂ ਨੂੰ ਸਵਾਲ ਕੀਤਾ ਸੀਗਾ ਵੀ ਅੱਜ ਕੁਦਰਤੀ ਆਪਾਂ ਇਕੱਠੇ ਹੋ ਗਏ ਹਾਂ ਤੇ ਤੁਸੀਂ ਦੋਨੋਂ ਬੈਠੇ ਹੋਗੇ, ਕਿਉਂਕਿ ਉਸ ਸਮੇਂ ਜਿਹੜੇ ਪ੍ਰਧਾਨ ਸੀਗੇ ਉਹ ਗੋਬਿੰਦ ਸਿੰਘ ਲੌਂਗੋਵਾਲ ਸੀਗੇ ਤੇ ਜਥੇਦਾਰ ਸੀਗੇ ਉਸ ਸਮੇਂ ਗਿਆਨੀ ਹਰਪ੍ਰੀਤ ਸਿੰਘ, ਜਦੋਂ ਇਹ ਮਾਮਲਾ ਸਾਰਾ ਚੱਲਿਆ ਗਾ, ਈਸਰ ਸਿੰਘ ਵਾਲੀ ਰਿਪੋਰਟ ਆਈ ਹੈ ਜਦੋਂ। ਤੇ ਮੈਂ ਕਰੋ ਨਾ ਜੀ ਸਪਸ਼ਟ ਅੱਜ ਵੀ ਅਸਲ ਮਾਮਲਾ ਕੀ ਹੈ, ਇਹ ਸਾਰੀ ਗੱਲ ਖੁੱਲ੍ਹ ਕੇ ਅੱਜ ਤੁਸੀਂ ਦੱਸ ਦਿਓ ਵੀ ਅਸਲ ਚੱਲਦੀ ਗੱਲ ਚੱਲਦੀ ਆ ਰਹੀ ਹੈ। ਤਾਂ ਉਹਨਾਂ ਦਾ ਜਵਾਬ ਹੈ ਜਿਹੜਾ ਉਹ ਮਤਲਬ ਉਹੀ ਸੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਜਾਂ ਸ਼੍ਰੋਮਣੀ ਕਮੇਟੀ ਕਹਿ ਰਹੀ ਆ, ਬਿਲਕੁਲ ਉਹੀ ਜਵਾਬ ਉਹਨਾਂ ਨੇ ਸੇਮ ਦਿੱਤਾ ਵੀ ਉਹਦਾ ਜੀ ਪੈਸਿਆਂ ਦਾ ਮਾਮਲਾ ਸੀਗਾ, ਨਾ ਕਿ ਕੋਈ ਸਰੂਪਾਂ ਦਾ ਮਾਮਲਾ ਹੈਗਾ। ਉਹਦਾ ਪੈਸੇ ਆ ਜਿਹੜੇ ਮਤਲਬ ਉਹ ਬੰਦੇ ਖਾਂਦੇ ਰਹੇ ਤੇ ਉਹ ਬਾਅਦ ਦੇ ਵਿੱਚ ਮਤਲਬ ਉਹ ਜਿਹੜੇ ਸਰੂਪ ਆ ਉਹ ਘੱਟ ਪਾਏ ਗਏ, ਇਸੇ ਕਰਕੇ ਉਹ ਰੌਲਾ। ਮਤਲਬ ਉਹਨਾਂ ਨੇ ਇਹ ਗੱਲ ਸਪਸ਼ਟ ਹੀ ਕਰਤੀ, ਜਿਵੇਂ ਅਕਾਲੀ ਦਲ ਬਾਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਾਮੀ ਸਾਹਿਬ ਕਹਿੰਦੇ ਵੀ ਸਰੂਪ ਤਾਂ ਕੋਈ ਗਾਇਬ ਹੀ ਹੋਇਆ ਹੀ ਨਹੀਂ ਹੈਗਾ, ਮਤਲਬ ਘਟਿਆ ਹੀ ਨਹੀਂ ਹੈਗਾ ਸਰੂਪ ਤਾਂ ਕੋਈ, ਇਹ ਤਾਂ ਸਿਰਫ ਪੈਸਿਆਂ ਦਾ ਹੀ ਰੌਲਾ ਸੀਗਾ ਤੇ ਉਹਦੀ ਜਿਹੜੀ ਭੇਟ ਆ ਗਈ ਉਹ ਸਹੀ ਨਹੀਂ ਸੀਗੀ। ਸੋ ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਕੀਤੀ। ਉਧਰ ਗੋਬਿੰਦ ਸਿੰਘ ਲੌਂਗੋਵਾਲ ਕਹਿੰਦੇ ਵੀ ਅਸੀਂ ਉਹਨਾਂ ਨੂੰ ਸਜ਼ਾਵਾਂ ਦੇਤੀਆਂ ਜਿਹੜੀਆਂ ਬਣਦੀਆਂ ਸੀ, ਬਹੁਤ ਸਖਤ ਸਜ਼ਾਵਾਂ ਦੇਤੀਆਂ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਉਹਨਾਂ ਦਾ ਜਿਹੜਾ ਬਕਾਇਆ ਉਹ ਤਾਂ ਸਾਰਾ ਲੈ ਗਏ, ਉਹ ਸਜ਼ਾਵਾਂ ਕਾਹਦੀਆਂ ਦੇਤੀਆਂ ਤੁਸੀਂ, ਉਹ ਸੇਵਾ ਮੁਕਤ ਹੋ ਗਏ ਤੇ ਆਪਦਾ ਜਿਹੜੇ ਉਹਨਾਂ ਦੇ ਫੰਡ ਸੀ ਉਹ ਪੰਜੀ ਪੰਜੀ ਲੈ ਕੇ ਬਾਹਰ ਗਏ, ਰੂਪ ਸਿੰਘ ਹੋਣੀ ਜਾਂ ਹੋਰ ਸਾਰਿਆਂ ਨੂੰ ਤੁਸੀਂ ਪੈਸੇ ਤਾਂ ਦਿੱਤੇ ਸ਼੍ਰੋਮਣੀ ਕਮੇਟੀ ਚੋਂ। ਉਹ ਕਹਿੰਦਾ ਜੀ ਮੈਂ ਤਾਂ ਰੋਕ ਲਏ ਸੀ, ਫਿਰ ਮੈਂ 2 ਮਹੀਨਿਆਂ ਬਾਅਦ ਹਟ ਗਿਆ, ਉਸ ਤੋਂ ਬਾਅਦ ਹੈ ਜਿਹੜਾ ਉਹ ਉਹਨਾਂ ਨੇ ਮੇਰੇ ਤੋਂ ਬਾਅਦ ਵਾਲਿਆਂ ਨੇ ਜਾਰੀ ਕੀਤੇ ਹੈਗੇ, ਮੇਰਾ ਉਹਦੇ 'ਚ ਕਸੂਰ ਨਹੀਂ ਹੈਗਾ। ਤੇ ਫਿਰ ਉਹਨਾਂ ਨੂੰ ਇੱਕ ਸਵਾਲ ਮੈਂ ਇਹ ਵੀ ਕਰਿਆ ਸੀ ਤੇ ਤੁਸੀਂ ਜਦੋਂ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਸੀਗਾ ਵੀ ਇਹਨਾਂ ਦੇ ਉੱਪਰ ਫੌਜਦਾਰੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਭਾਵ FIR ਦਰਜ ਕਰਾਈ ਜਾਵੇ, ਤੁਸੀਂ ਧਾਮੀ ਸਾਹਿਬ ਦੀ ਡਿਊਟੀ ਲਾਤੀ ਸੀਗੀ ਤੇ ਮੁੜ ਕੇ ਫਿਰ ਉਹ 7 ਦਿਨਾਂ ਬਾਅਦ ਬਦਲੇ ਕਿਉਂ, ਤਾਂ 4 ਦਿਨਾਂ ਬਾਅਦ? ਤਾਂ ਉਹ ਕਹਿੰਦੇ ਜੀ ਮਤਲਬ ਫਿਰ ਸਾਡੀ ਸਾਰੀ ਐਗਜ਼ੈਕਟਿਵ ਨੇ ਫੈਸਲਾ ਕੀਤਾ ਵੀ ਇਸ ਤਰ੍ਹਾਂ ਤਾਂ ਮਤਲਬ ਇੱਕ ਰਾਹ ਖੁੱਲ੍ਹ ਜੂਗਾ ਤੇ ਇਸ ਕਰਕੇ ਆਪਾਂ ਕਾਨੂੰਨੀ ਕਾਰਵਾਈ ਨਹੀਂ ਕਰਨੀ। ਸਾਰੇ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਦਾ ਜਿਹੜਾ ਫੈਸਲਾ ਸੀਗਾ, ਮੈਂ ਕਾਨੂੰਨੀ ਕਾਰਵਾਈ ਦੇ ਹੱਕ ਸੀਗਾ ਪਰ ਉਹ ਨਹੀਂ ਚਾਹੁੰਦੇ ਸੀਗੇ, ਇਸ ਕਰਕੇ ਸਾਨੂੰ ਉਹ ਜਿਹੜਾ FIR ਕਰਾਉਣ ਵਾਲਾ ਮਾਮਲਾ ਸੀ ਉਹ ਵਾਪਸ ਲੈਣਾ ਪਿਆ ਸਾਡਾ ਫੈਸਲਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਇਹ ਕੀਤੀਆਂ ਨੇ ਪੁਨਰ ਸੁਰਜੀਤ ਅਕਾਲੀ ਦਲ ਨੇ। ਹੁਣ ਮੈਨੂੰ ਲੱਗਦਾ ਵੀ ਇਸ ਮਾਮਲੇ ਦੇ ਵਿੱਚ ਜਿਹੜਾ ਹੈਗਾ ਪੁਨਰ ਸੁਰਜੀਤ ਅਕਾਲੀ ਦਲ ਵੀ ਉਹੀ ਬੋਲੀ ਬੋਲ ਰਿਹਾ ਜਿਹੜੀ ਬੋਲੀ ਅਕਾਲੀ ਦਲ ਬਾਦਲ ਬੋਲ ਰਿਹਾ ਹੈਗਾ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਜੀ, ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਵੀ ਜਿਹੜਾ ਉਹ ਹੈਗਾ ਰਾਜਾ ਸਾਹਿਬ ਵਾਲਾ ਮਸਲਾ ਹਨਾ ਜੀ, ਇਹਦੇ ਬਾਰੇ ਵੀ ਸਵਾਲ ਕੀਤਾ ਸੀਗਾ ਤੇ ਉਹ ਕਹਿੰਦੇ ਜੀ ਰਾਜਾ ਸਾਹਿਬ ਵਾਲਾ ਜਿਹੜਾ ਮਸਲਾ ਹੈਗਾ ਉਹ ਸਰੂਪਾਂ ਦਾ ਮਸਲਾ ਨਹੀਂ ਹੈ, ਉੱਥੇ ਸਰੂਪ ਤਾਂ ਸਾਰੇ ਠੀਕ ਹੀ ਨੇਗੇ ਤੇ ਉਹ ਤਾਂ ਉੱਥੇ ਮਰਜ਼ਾਦਾ ਦਾ ਜ਼ਰੂਰ ਮਸਲਾ ਹੈਗਾ, ਮਰਜ਼ਾਦਾ ਬਾਰੇ ਜ਼ਰੂਰ ਦੇਖਿਆ ਜਾਣਾ ਚਾਹੀਦਾ ਹੈਗਾ। ਇਹ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਕਹਿਣਾ ਸੀ। ਤੇ ਮੈਂ ਜਦੋਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਅਕਾਲ ਤਖਤ ਦੇ ਜਥੇਦਾਰ ਹੁੰਦੇ ਹੋਏ ਕੀ ਤੁਸੀਂ ਕਦੇ ਇਸ ਬਾਰੇ ਤੁਹਾਨੂੰ ਨਹੀਂ ਪਤਾ ਵੀ ਉੱਥੇ ਮਰਜ਼ਾਦਾ ਹੈ ਜਾਂ ਨਹੀਂ ਹੈ? ਕਹਿੰਦੇ ਜੀ ਮੇਰੇ ਕਦੇ ਧਿਆਨ 'ਚ ਨਹੀਂ ਆਇਆ, ਮੈਂ ਤਾਂ ਨਾਂ ਹੀ ਪਹਿਲੀ ਵਾਰ ਸੁਣਿਆ ਰਾਜਾ ਸਾਹਿਬ ਵਾਲੇ ਉਸ ਸਥਾਨ ਦਾ, ਮੈਨੂੰ ਤਾਂ ਉਹਦੇ ਬਾਰੇ ਪਤਾ ਹੀ ਨਹੀਂ ਪਹਿਲਾਂ ਕੋਈ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਕੀਤੀਆਂ ਨੇ।